AMAZONE ਤੋਂ ਉਹਨੂੰ ਗੁਟਕਾ ਸਾਹਿਬ ਮਿਲਿਆ, ਉਹਨੇ AMAZONE ਤੋਂ ਗੁਟਕਾ ਸਾਹਿਬ ਖਰੀਦਿਆ ਤੇ ਫਿਰ ਉਹਦੀ BEADVI ਕੀਤੀ। ਉਹਦੇ ਤੋਂ ਹੀ ਸਾਰੀ ਸਾਰੀ ਲੀਡ ਹੋਈ ਹੈ। ਮੈਂ ਜ਼ਿਆਦਾ ਇਹਦੇ ਵਿੱਚ ਨਹੀਂ ਜਾਣਾ ਚਾਹੁੰਦਾ, ਕੌਨਫੀਡੈਂਸ਼ੀਅਲ ਕਹਾਣੀ ਆ। ਉਹਨੇ ਐਕਚੁਅਲ ਨਾਲ ਉੱਤੇ ਲਿਖਿਆ ਰਿਪਲਾਈ ਟੂ ਸਿੰਘ। ਉਹਨੇ ਜਿੱਦਾਂ ਕਿਹਾ ਵੀ ਕਹਿੰਦਾ ਮੈਂ ਵਾਹਿਗੁਰੂ, ਉਹਨੇ ਜਿੱਦਾਂ ਕਿਹਾ ਨਾ ਅੰਦਰ, ਕਹਿੰਦਾ ਮੈਂ ਜੇ ਅਰੇਂਜ ਕੀਤਾ ਜਾਵੇ ਤੇ ਕਹਿੰਦਾ ਮੇਰੀ ਲਾਈਫ ਨੂੰ ਥ੍ਰੈਟਨ ਹੈਗਾ ਵੇ, ਜੇ ਅਰੇਂਜ ਕੀਤਾ ਜਾਵੇ ਮੈਂ ਇਹਨਾਂ ਤੋਂ ਮਾਫੀ ਵੀ ਮੰਗ ਲਵਾਂਗਾ ਇਹਨਾਂ ਸਾਰਿਆਂ ਤੋਂ। ਉਹਨੇ ਇੰਟਰਨਲ ਅੰਦਰ ਜਦੋਂ ਵੀਡੀਓ ਕਾਲਿੰਗ ਹੋਈ ਹੈ।
ਨਹੀਂ, ਉਹ ਉਹ ਗਿੱਲ ਵਾਲਾ ਦੱਸੋ ਨਾ ਵੀ ਡੇਢ ਮਹੀਨੇ ਪਹਿਲਾਂ।
ਹਾਂਜੀ, ਹੋਇਆ ਕੀ ਜੀ, ਕਹਿੰਦਾ ਜਦੋਂ ਉਹਨੇ ਅੰਦਰ ਸਟੇਟਮੈਂਟ ਦਿੱਤੀ ਹੈ ਅੰਦਰ ਜੱਜ ਨੂੰ, ਉਹ ਕਹਿੰਦਾ ਕਿ ਛੇ ਮਹੀਨੇ ਤੋਂ ਕਹਿੰਦਾ ਮੇਰਾ ਚੱਲ ਰਹੀ ਕੋਈ ਨਾ ਟਿਕਟੌਕ ਦੇ ਉੱਤੇ ਫੇਕ ਜੀ ਆਈਡੀ ਹੈਗੀ ਹੈ ਸਿੰਘ ਗਿੱਲ ਦੇ ਨਾਮ ਤੋਂ, ਠੀਕ ਹੈ। ਅਬ ਸਾਨੂੰ ਫੇਕ ਆਈਡੀਆਂ ਤੋਂ ਬਹੁਤ ਬਚਣਾ ਚਾਹੀਦਾ। ਤੇ ਉਹ ਆਪਸ ਦੇ ਵਿੱਚ ਉਹਨਾਂ ਦਾ ਬੜਾ ਚੱਲ ਰਹੀ ਆ, ਉਹ ਉਹਨੂੰ ਨੀਵਾਂ ਵਿਖਾਉਂਦੇ ਸੀ, ਉਹਨੂੰ ਨੀਵਾਂ ਵਿਖਾਉਂਦੇ ਸੀ। ਤੇ ਡੇਢ ਕੁ ਮਹੀਨਾ ਪਹਿਲਾਂ ਉਸ ਆਈਡੀ ਦੇ ਉੱਤੋਂ ਉਹਨੂੰ ਜਵਾਬ ਦਿੱਤਾ ਗਿਆ, ਉਹਨੂੰ ਉਹਨੂੰ ਕਿਹਾ ਗਿਆ ਕਿ ਅੱਲਾ ਹੁਣ ਤੂੰ ਜੋ ਮਰਜ਼ੀ ਕਰ ਲਾ, ਐਦਾਂ ਦਾ ਉਹਨੂੰ ਕੀਤਾ। ਉਸ ਚੀਜ਼ ਤੋਂ ਉਹ ਪ੍ਰਵੋਕ ਹੋਇਆ। ਉਹ ਕਹਿੰਦਾ ਮੈਨੂੰ ਜ਼ਿਆਦਾ ਪਤਾ ਵੀ ਨਹੀਂਗਾ, ਹੋ ਸਕਦਾ ਵੀ ਉਹਨੂੰ ਨਾ ਵੀ ਪਤਾ ਹੋਵੇ ਕਿ ਇਹ ਇੰਨਾ ਕੁ ਜ਼ਿਆਦਾ ਕਰਦੇ ਹੈਗੇ ਆਪਣੇ ਗ੍ਰੰਥ ਨੂੰ। ਉਹਨੇ ਉਹਨੂੰ ਹੋਰ ਤਾਂ ਲੱਭਿਆ ਨਹੀਂ, ਮੇਰੇ ਖਿਆਲ ਤੋਂ ਉਹਨੂੰ ਸਰਚ ਕਰਕੇ ਤੇ AMAZONE ਤੋਂ ਉਹਨੂੰ ਗੁਟਕਾ ਸਾਹਿਬ ਮਿਲਿਆ। ਉਹਨੇ AMAZONE ਤੋਂ ਗੁਟਕਾ ਸਾਹਿਬ ਖਰੀਦਿਆ ਤੇ ਫਿਰ ਉਹਦੀ BEADVI ਕੀਤੀ ਆ। ਉਹਦੇ ਤੋਂ ਹੀ ਸਾਰੀ ਸਾਰੀ ਲੀਡ ਹੋਈ ਆ। ਮੈਂ ਜ਼ਿਆਦਾ ਇਹਦੇ ਵਿੱਚ ਨਹੀਂ ਜਾਣਾ ਚਾਹੁੰਦਾ, ਕੌਨਫੀਡੈਂਸ਼ੀਅਲ ਕਹਾਣੀ ਆ। ਉਹਦੇ ਤੋਂ ਹੀ ਸਾਰੀ ਲੀਡ ਹੋਈ ਆ ਕਿ AMAZONE ਤੋਂ ਉਹਨੇ ਗੁਟਕਾ ਖਰੀਦਿਆ, ਵਾਹਿਗੁਰੂ ਗੁਟਕਾ ਸਾਹਿਬ ਖਰੀਦਿਆ ਤੇ ਤੇ ਫਿਰ ਉਹਦੀ BEADVI ਕੀਤੀ ਆ। ਉਹਨੇ ਐਕਚੁਅਲ ਨਾਲ ਉੱਤੇ ਲਿਖਿਆ ਰਿਪਲਾਈ ਟੂ ਸਿੰਘ। ਫੇਕ ਆਈਡੀਆਂ ਤੋਂ ਬਚੀਏ, ਕੋਈ ਇਦਾਂ ਦੀ ਕੋਈ ਮਾੜੀ ਹਰਕਤ ਕਰਦਾ ਭਾਈ ਉਹਨੂੰ ਰਿਪੋਰਟ ਕਰੀਏ, ਠੀਕ ਹੈ ਕਿ ਨਹੀਂ? ਤੇ ਹੋਰ ਤਾਂ ਬਸ ਇਦਾਂ ਹੀ ਆ। ਹੁਣ ਅਗਲੀ ਇੱਕੀ ਤਰੀਕ ਨੂੰ ਦੇਖਦੇ ਆ ਅੱਗੇ, ਤਾਂ ਤੱਕ ਸਿੰਘ ਜਿਹੜੇ ਨੇ ਇਹ ਤਾਂ ਦਾ ਕੋਈ ਬਣਾਉਂਦੇ ਆ ਪਲਾਨ ਤੇ ਫਿਰ ਉਸ ਤੋਂ ਬਾਅਦ ਸਭ ਨੂੰ ਦੱਸਣਗੇ। ਜਿਹੜਾ ਆਪਣਾ ਗਰੁੱਪ ਬਣਿਆ ਸਿੱਖ ਸੌ PERTH, ਉਹਨੂੰ ਭਾਈ ਮਿਊਟ ਨਾ ਕਰੋ ਉਹ ਤੇ, ਕਿਉਂਕਿ ਐਕਟਿਵ ਆ ਤੇ ਇਨਫੋਰਮੇਸ਼ਨ ਪੈ ਰਹੀ ਆ ਤੇ ਉਹਦੇ ਤੇ ਵੀ ਇਨਫੋਰਮੇਸ਼ਨ ਉਹ ਤੇ ਲੈਂਦੇ ਰਹੋ।
This is Indo O Z Australia, and you're watching Indo O Z News, the voice of unity.